ਗੁਰਦਾਸਪੁਰ ਸ੍ਰੀ ਹਰਗੋਬਿੰਦਪੁਰ ਰੋਡ ਹੁਣ ਹਾਦਸਿਆਂ ਵਾਲੇ ਰੋਡ ਦੇ ਕਰਕੇ ਜਾਣੇ ਜਾਂਦਾ। ਪਿਛਲੇ 3 ਦਿਨਾਂ ਦੇ ਵਿੱਚ ਇੱਥੇ ਪੰਜ ਦੇ ਕਰੀਬ ਹਾਦਸੇ ਹੋ ਗਏ ਆ। ਤੁਸੀਂ ਇੱਧਰਲੇ ਪਾਸੇ ਮੇਰੇ ਵੇਖੋ ਕਿ ਆਹ ਵੇਖੋ, ਆਹ ਗੱਡੀਆਂ ਅੱਜ ਰਾਤ ਟਕਰਾਈਆਂ ਨੇ ਤੇ ਦੋਵੇਂ ਗੱਡੀਆਂ ਜਿਹੜੀਆਂ ਇਹ ਚਕਨਾਚੂਰ ਹੋ ਗਈਆਂ। ਆਹ ਗੱਡੀ ਜਿਹੜੀ ਆ, ਇਹ ਆਲਟੋ ਗੱਡੀ ਆ, ਉਹ ਸਿਟੀ ਹਾਂਡਾ ਗੱਡੀ ਆ। ਇਹ ਦੋਵੇਂ ਗੱਡੀਆਂ ਜਿਹੜੀਆਂ ਇਹ ਬਰਬਾਦ ਹੋ ਗਈਆਂ। ਪਰ ਹੁਣ ਕਾਰਨ ਕੀ ਬਣਿਆ, ਇਹ ਤਾਂ ਚਲਾਉਣ ਵਾਲੇ ਜਾਣ ਸਕਦੇ ਆ ਜਾਂ ਕੋਈ ਮੌਕੇ ਦਾ ਗਵਾਹ ਜਿਹੜਾ ਉਹ ਦੱਸ ਸਕਦਾ। ਪਰ ਪਤਾ ਇਹ ਲੱਗਿਆ ਵਾ ਕਿ ਇਸ ਰੋਡ ਦੇ ਉੱਤੇ ਅੱਜ ਕੱਲ੍ਹ ਗੰਨੇ ਦੀਆਂ ਟਰਾਲੀਆਂ ਦੀ ਆਵਾਜਾਈ ਜਿਹੜੀ ਆ ਬਹੁਤ ਵੱਧ ਗਈ ਆ, ਜਿਸ ਕਾਰਨ ਅਕਸਰ ਹੀ ਸੜਕ ਦੇ ਉੱਤੇ ਹਾਦਸੇ ਹੋ ਜਾਂਦੇ ਆ। ਔਰ ਇਹ ਹਾਦਸੇ ਕਿਉਂ ਹੋ ਰਹੇ ਆ, ਇਹਦੇ ਬਾਰੇ ਵੀ ਜ਼ਰੂਰ ਗੱਲਬਾਤ ਕਰਨੀ ਆ। ਭਾਜੀ, ਕੀ ਕਾਰਨ ਸਮਝਦੇ ਹੋ?
ਇਹ ਮਾਸਟਰ ਜੀ, ਟ੍ਰੈਫਿਕ ਇੰਨੀ ਕੁ ਹੋ ਗਈ ਆ ਭਾਜੀ, ਇੱਥੇ ਸੜਕ ਛੋਟੀ ਆ, ਟ੍ਰੈਫਿਕ ਬਹੁਤ ਜ਼ਿਆਦਾ, ਅੱਧਾ ਅੱਧਾ ਘੰਟਾ ਸੜਕ ਨਹੀਂ ਪਾਰ ਕੀਤੀ ਜਾਂਦੀ। ਇੰਨੇ ਮਾੜੇ ਹਾਲਾਤ ਆ ਸੜਕ ਦੇ, ਸੜਕ ਵੱਡੀ ਹੋਣੀ ਚਾਹੀਦੀ ਹੈ ਤੇ ਲੋਕਾਂ ਨੂੰ ਥੋੜ੍ਹੀ ਬਹੁਤੀ ਐ ਚਾਰ ਪੰਜ ਹਾਦਸੇ ਐਸੇ ਹਫ਼ਤੇ 'ਚ ਹੀ ਹੋ ਗਏ।
ਕਿੰਨੇ ਹੋਰ ਵੀ ਹਾਦਸੇ ਹੁੰਦੇ ਆ?
ਇੱਕ ਬੰਦਾ ਮਰ ਗਿਆ ਚੋਪੜਿਆਂ ਦਾ, ਮੋਟਰਸਾਈਕਲਾਂ ਦਾ ਐਕਸੀਡੈਂਟ ਹੋ ਗਿਆ। ਅੱਛਾ। ਹਾਂਜੀ, ਇਹ ਡੇਲੀ ਹੁੰਦੇ ਆ।
ਤੁਸੀਂ ਵੀ ਰੋਜ਼ ਇਹ ਲੰਘਦੇ ਹੋ ਸੜਕ ਤੇ, ਤੁਹਾਡਾ ਕਾਰੋਬਾਰ ਆ ਗੱਡੀ ਦਾ, ਤੁਹਾਨੂੰ ਵੀ ਲੱਗਦਾ ਵੀ ਇਹ ਸੜਕ ਦੇ ਵਿੱਚ ਕੋਈ ਨੁਕਸ ਆ ਕਿ ਜਾਂ ਕੀ ਮਸਲਾ ਹੈ?
ਨਹੀਂ ਸਾਹਿਬ ਜੀ, ਸੜਕ ਤੇ ਕੋਈ ਨੁਕਸ ਨਹੀਂ। ਇਹ ਚਲਾਉਣ ਵਾਲੇ ਨੂੰ ਵੀ ਚਾਹੀਦਾ ਵੀ ਕੋਈ ਸਿਗਨਲ ਵੀ ਵੇਖੇ ਜਾਂ ਮੋੜ ਦੇਖੇ ਜਾਂ ਆਪਣੀ ਸਪੀਡ ਜਿਹੜੀ ਆ ਉਹ ਕੰਟਰੋਲ 'ਚ ਰੱਖੇ। ਹਾਂਜੀ ਜੀ, ਸੜਕ ਵੀ ਛੋਟੀ ਆ ਤੇ ਇਹਨੂੰ ਵੀ ਮਤਲਬ ਕਿ ਥੋੜ੍ਹਾ ਚੌੜਾਈ 'ਚ ਕਰਨਾ ਚਾਹੀਦਾ ਵੀ ਜਿਹੜੇ ਸਾਧਨ ਆਰਾਮਦਾਇਕ ਨਾਲ ਲੰਘ ਸਕਣ।
ਅੱਛਾ, ਹੋਰ ਵੀ ਹਾਦਸੇ ਹੁੰਦੇ ਵੇਖਿਆ? ਹੋਰ ਵੀ ਕਹਿੰਦੇ ਇੱਧਰ ਲਾਗੇ ਚਾਗੇ ਹਾਦਸੇ ਹੋਏ ਆ?
ਨਹੀਂ, ਆਪਣੇ ਅੱਖੀਂ ਤੇ ਸ਼ਾਹ ਜੀ ਘੱਟ ਵੱਧ ਹੀ ਵੇਖੀਦਾ, ਮਤਲਬ ਕਿ ਕਦੀ ਕਿਤੇ ਲੱਭ ਵੀ ਜਾਂਦਾ, ਇਹ ਨਹੀਂ ਵੀ ਨਹੀਂ, ਮਗਰ ਹੁੰਦੇ ਨੇ। ਇਹ ਇਹੋ ਹੀ ਕਾਰਨ ਨੇ ਆਵਾਜਾਈ ਦਾ ਵੀ ਸੜਕ ਦੀ ਵੀ ਚੌੜਾਈ।
ਹਾਂਜੀ।
ਕੋਈ ਦਿਨ ਸੁੱਕਾ ਜਾਂਦਾ, ਨਹੀਂ ਤੇ ਡੇਲੀ ਐਕਸੀਡੈਂਟ ਹੁੰਦਾ ਇਹ ਰੋਡ ਤੇ ਕੋਈ ਨਾ, ਸਠਿਆਲੀ ਪੁਲ ਤੋਂ ਲੈ ਕੇ ਡੱਲਾ ਗੋਰੀਏ ਤੱਕ ਡੇਲੀ ਹੁੰਦਾ ਕੋਈ ਨਾ। ਅਸੀਂ ਤੇ ਸੜਕ ਦੇ
ਨੈਣਕੋਟ ਦਾ ਇੱਕ ਮਾਸਟਰ ਦਾ, ਉਹਦੇ ਐਕਸੀਡੈਂਟ ਹੋਇਆ।
ਨਹੀਂ, ਉਹਦੇ ਪਿਤਾ ਦਾ ਹੋਇਆ।
ਹਾਂ, 3-4 ਦਿਨ ਹੋਏ ਜੀ।
ਉਹਦੇ ਪਿਤਾ ਜੀ ਦਾ।
ਹਾਂਜੀ, ਉਹ ਵੀ ਇਸੇ ਕਰਕੇ ਹੋਇਆ ਜੀ। ਗੱਡੀਆਂ ਬਹੁਤ ਤੇਜ਼ ਹੁੰਦੀਆਂ, ਕੋਈ ਸਲੋ ਨਹੀਂ ਕਰਦਾ।
ਹਾਂਜੀ, ਚਲੋ ਇਹ ਆ ਵੀ ਰੋਡ ਥੋੜ੍ਹਾ ਜਿਹਾ ਚੌੜਾ ਹੋ ਜੇ ਤੇ ਚਲੋ ਫੇਰ ਵੀ ਥੋੜ੍ਹਾ ਬਹੁਤਾ ਫਰਕ ਪੈ ਜਾਂਦਾ ਵਾ ਗੱਡੀਆਂ ਦਾ। ਤੇ ਇਹ ਆ ਵੀ ਗੱਡੀਆਂ ਹੁੰਦੀਆਂ ਵੀ ਤੇਜ਼ ਜ਼ਿਆਦਾ ਵਾ, ਗੱਡੀਆਂ ਵਾਲਿਆਂ ਨੂੰ ਵੀ ਸੋਚਣਾ ਚਾਹੀਦਾ ਥੋੜ੍ਹਾ ਜਿਹਾ ਹੌਲੀ ਚੱਲੇ।
ਦੇਖਿਆ, ਤੂੰ ਪੱਗ ਨਹੀਂ ਬੱਧੀ, ਤੂੰ ਹੈਲਮਟ ਹੀ ਪਾ ਲਾ ਜੇ ਨਹੀਂ ਪੱਗ ਬੰਨ੍ਹਣੀ ਤੇ।
ਨਹੀਂ।
ਅੱਛਾ।
ਹਾਂਜੀ।
ਠੀਕ ਹੈ। ਪਰ ਇਹ ਵੇਖੋ, ਇਹ ਬੱਚੇ ਨੇ ਪੱਗ ਨਹੀਂ ਬੱਧੀ, ਤੁਸੀਂ ਪੱਗ ਬੱਧੀ ਆ।
ਪਰਨਾ ਬੱਧਾ ਥੱਲੇ।
ਪਰਨਾ ਬੱਧਾ, ਪਰ ਸੇਫਟੀ ਨਹੀਂ ਨਾ ਹੈਗੀ ਪਰਨੇ ਦੀ।
ਹਾਂਜੀ।
ਇਹ ਵੇਖੋ ਨਾ।
ਹਾਂ ਹਾਂ।
ਆਪਣੀ ਸੇਫਟੀ ਵੀ ਤੇ ਵੇਖਣੀ ਆ ਨਾ।
ਠੀਕ ਹੈ।
ਜਾਂ ਵੱਡੀ ਪੱਗ ਬੰਨ੍ਹ ਲਓ ਜਾਂ ਹੈਲਮਟ ਪਾ ਲਓ।
ਹਾਂਜੀ।
ਸੋ ਹੁਣ ਇਹ ਵੀ ਗੱਲ ਇੱਕ ਵੇਖਣ ਵਾਲੀ ਆ, ਕੁਝ ਹਾਦਸੇ ਕੁਦਰਤੀ ਵਾਪਰ ਜਾਂਦੇ ਆ, ਕੁਝ ਹਾਦਸੇ ਸਾਡੀਆਂ ਲਾਪਰਵਾਹੀਆਂ। ਹੁਣ ਇਹ ਲਾਪਰਵਾਹੀ ਕਰਕੇ ਵੀ ਵਾਪਰਿਆ, ਸੜਕ ਤੇ ਮਾੜੀ ਹੈਗੀ ਹੈਗੀ ਆ, ਕਿਉਂਕਿ ਸੜਕ ਦੇ ਉੱਤੇ ਟ੍ਰੈਫਿਕ ਜਿਹੜੀ ਆ ਉਹ ਕਿਸੇ ਵੱਡੇ ਨੈਸ਼ਨਲ ਹਾਈਵੇ ਵਾਲੀ ਆ। ਲਗਭਗ ਦਿਹਾੜੀ ਦੇ ਇੱਥੋਂ 1,500 ਤੋਂ 2000 ਟਿੱਪਰ ਲੰਘਦਾ ਵਾ, ਹਜ਼ਾਰਾਂ ਗੱਡੀਆਂ ਲੰਘਦੀਆਂ, ਪਰ ਹਾਲ ਦੀ ਘੜੀ ਬਹੁਤ ਇੱਥੇ ਮਾੜਾ ਹਾਲ ਆ। ਸੋ ਹੁਣ ਦੇਖਣਾ ਹੋਊਗਾ ਕਿ ਪੰਜਾਬ ਸਰਕਾਰ ਜਾਂ ਲੋਕ ਨਿਰਮਾਣ ਵਿਭਾਗ ਇਸ ਸੜਕ ਦਾ ਕਦੋਂ ਜਾਇਜ਼ਾ ਲੈਂਦੇ ਆ। ਪਿੰਡ ਹਰਨੀਆਂ ਤੋਂ, ਹਾਦਸੇ ਵਾਲੀ ਥਾਂ ਤੋਂ ਕਲਮ ਨਿਊਜ਼ ਲਈ ਕੁਲਦੀਪ ਸਿੰਘ ਜਾਫਲਪੁਰ।